ਕਰਜਾ ਇੱਕ ਅਜਿਹਾ ਸ਼ਬਦ ਹੈ ਜੋ ਕਿਸੇ ਲਈ ਰਾਹਤ ਬਣਦਾ ਹੈ ਤੇ ਕਿਸੇ ਲਈ ਜ਼ਿੰਦਗੀ ਦੀ ਤਬਾਹੀ। ਪਰ ਸਵਾਲ ਇਹ ਹੈ, ਕਰਜਾ ਅਸਲ 'ਚ ਦੋਸਤ ਹੈ ਜਾਂ ਦੁਸ਼ਮਣ? ਲੱਖਾਂ ਰੁਪਏ ਦੀ ਆਮਦਨ ਹੋਣ ਦੇ ਬਾਵਜੂਦ ਵੀ ਜੇ ਕਰਜ਼ ਤੁਹਾਡਾ ਪਿੱਛਾ ਨਹੀਂ ਛੱਡਦਾ, ਤਾਂ ਸਮੱਸਿਆ ਪੈਸੇ ਦੀ ਨਹੀਂ, ਸੋਚ ਦੀ ਹੋ ਸਕਦੀ ਹੈ। ਇਸ ਲਈ ਇਹ ਸ਼ਬਦ ਕਿਸੇ ਲਈ ਆਸ ਬਣ ਜਾਂਦਾ ਹੈ ਤੇ ਕਿਸੇ ਲਈ ਆਫਤ। ਅਸੀਂ ਅਕਸਰ ਕਰਜ਼ ਲੈਂਦੇ ਹਾਂ ਵੱਡੀਆਂ ਉਮੀਦਾਂ ਨਾਲ, ਮਤਲਬ ਘਰ ਬਣਾਉਣ ਲਈ, ਕਾਰ ਖਰੀਦਣ ਲਈ, ਵਿਆਹ ਕਰਵਾਉਣ ਲਈ ਜਾਂ ਕਿਸੇ ਮਾੜੇ ਵੇਲੇ ਦੀ ਸਹਾਇਤਾ ਲਈ। ਪਰ ਜਦੋਂ ਕਰਜ਼ ਸਮੇਂ ਤੇ ਉਤਰ ਨਾ ਸਕੇ, ਤਾਂ ਇਹ ਹੀ ਦੋਸਤ ਇੱਕ ਖਾਮੋਸ਼ ਦੁਸ਼ਮਣ ਬਣ ਜਾਂਦੇ ਹਨ। ਕਰਜ਼ਾ ਸਾਡਾ ਦੋਸਤ ਕਦੋਂ ਬਣਦਾ ਹੈ? ਕਰਜ਼ਾ ਲੈਣਾ ਕੋਈ ਬੁਰੀ ਗੱਲ ਨਹੀਂ, ਜੇ ਤੁਸੀਂ ਸੋਚ ਸਮਝ ਕੇ ਮਿਆਦ ਦੇ ਅੰਦਰ ਆਪਣੀ ਆਮਦਨ ਦੇ ਅਨੁਸਾਰ ਕਰਜ਼ ਲੈਂਦੇ ਹੋ, ਤਾਂ ਇਹ ਤੁਹਾਡੀ ਵਾਧੂ ਤਾਕਤ ਬਣ ਸਕਦਾ ਹੈ। ਇਹ ਤੁਹਾਨੂੰ ਵੱਡੇ ਖਰਚੇ, ਇਨਵੈਸਟਮੈਂਟ ਜਾਂ ਐਮਰਜੈਂਸੀ ਮੌਕਿਆਂ ਤੇ ਸਹਾਰਾ ਦੇ ਸਕਦਾ ਹੈ। ਕਰਜ਼ ਲੈਣਾ ਸਹੀ ਕਦੋਂ ਹੋ ਸਕਦਾ ਹੈ? ਜਦੋਂ ਤੁਸੀਂ ਉਸ ਕਰਜ਼ ਦੀ ਲੋੜ ਨੂੰ ਸਹੀ ਤਰੀਕੇ ਨਾਲ ਜਾਣਦੇ ਹੋ, ਜਦੋਂ ਕਰਜ਼ ਤੁਹਾਡੀ ਉਤਪਾਦਕਤਾ ਨੂੰ ਵਧਾਉਂਦਾ ਹੋਵੇ, ਜਦੋਂ ਤੁਸੀਂ ਕਰਜ਼ ਦੀ ਭੁਗਤਾਨੀ ਯੋਜਨਾ ਬਣਾ ਕੇ ਕਰ ਰਹੇ ਹੋਵੋ, ਕਰਜ਼ ਤੁਹਾਨੂੰ ਆਪਣੀ ਪੋਜੀਸ਼ਨ ਮਜ਼ਬੂਤ ਕਰਨ ਵਿੱਚ ਮਦਦ ਕਰਦਾ ਹੋਵੇ। ਉਦਾਹਰਨ ਵਜੋਂ, ਕਿਸੇ ਵਿਅਕਤੀ ਨੇ ਆਪਣਾ ਬਿਜ਼ਨਸ ਵਧਾਉਣ ਲਈ ਕਰਜ਼ ਲਿਆ ਅਤੇ ਉਹਨਾਂ ਦੀ ਆਮਦਨ ਉਸ ਕਰਜ਼ ਤੋਂ ਕਈ ਗੁਣਾ ਵੱਧ ਗਈ। ਇਹ ਕਰਜ਼ ਦੋਸਤ ਸੀ। ਘਰ ਬਣਾਉਣ ਲਈ, ਇਲਾਜ ਲਈ ਜਾਂ ਸਿੱਖਿਆ ਲਈ ਕਰਜ਼ ਜੇ ਸਮਝਦਾਰੀ ਨਾਲ ਲਿਆ ਗਿਆ ਹੋਵੇ, ਤਾਂ ਇਹ ਆਸਰਾ ਬਣ ਜਾਂਦਾ ਹੈ। ਜਿਵੇਂ ਕਿਸੇ ਨੇ ਛੋਟਾ ਕਰਜ਼ ਲੈ ਕੇ ਦੁਕਾਨ ਚਲਾਈ, ਹੁਣ ਵਧੀਆ ਬਿਜ਼ਨਸ ਚੱਲ ਰਿਹਾ ਹੈ। ਸਮਝਦਾਰੀ ਨਾਲ ਲਿਆ ਗਿਆ ਕਰਜ਼ ਤੁਹਾਡੀ ਅੱਗੇ ਵਧਣ ਦੀ ਪੌੜੀ ਬਣ ਸਕਦਾ ਹੈ। ਪਰ ਜੇ ਇਹੀ ਕਰਜ਼ ਲਿਆ ਗਿਆ ਬਿਨਾਂ ਸੋਚੇ ਸਮਝੇ, ਤਾਂ ਨਤੀਜਾ ਖਤਰਨਾਕ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਕਿ ਕਰਜ਼ਾ ਦੁਸ਼ਮਣ ਕਦੋਂ ਬਣਦਾ ਹੈ। ਜਦੋਂ ਅਸੀਂ ਆਮਦਨ ਤੋਂ ਵੱਧ ਕਰਜ਼ ਲੈ ਲੈਂਦੇ ਹਾਂ, ਦਿਖਾਵੇ ਲਈ, ਵਿਆਹ ਦੀ ਚਮਕ, ਵੱਡੀ ਕਾਰ ਤੇ ਮਹਿੰਗਾ ਮੋਬਾਈਲ, ਤਨਖਾਹ ਦਾ ਅਧਿਕਤਮ ਹਿੱਸਾ EMI ਵਿੱਚ ਜਾਂਦਾ ਹੋਵੇ, ਜਦੋਂ ਕਰਜ਼ ਉਤਾਰਨ ਲਈ ਨਵਾਂ ਕਰਜ਼ ਲੈਣਾ ਪਵੇ, ਉਦੋਂ ਕਰਜ਼ ਜੀਵਨ ਦਾ ਦੁਸ਼ਮਣ ਬਣ ਜਾਂਦਾ ਹੈ। ਕਰਜ਼ਾ ਸਾਡੇ ਸਮਾਜਿਕ ਤੇ ਮਾਨਸਿਕਤਾ ਤੇ ਕੀ ਪ੍ਰਭਾਵ ਪਾਉਂਦਾ ਹੈ? ਜਦੋਂ ਹਰ ਮਹੀਨੇ ਦੀ ਤਨਖਾਹ ਸਿਰਫ ਕਰਜ਼ ਉਤਾਰਨ ਵਿੱਚ ਲੱਗ ਜਾਵੇ, ਤਾਂ ਖੁਸ਼ੀ ਦੀ ਜਗ੍ਹਾ ਤਣਾਅ ਆ ਜਾਂਦਾ ਹੈ। ਕਰਜ਼ਾ ਫਿਰ ਇੱਕ ਗੁਲਾਮੀ ਬਣ ਜਾਂਦਾ ਹੈ। ਇਹ ਤੁਹਾਡੀ ਆਜ਼ਾਦੀ ਖੋਹ ਲੈਂਦਾ ਹੈ, ਇਹ ਤੁਹਾਡੀ ਨੀਂਦ ਚੁਰਾ ਲੈਂਦਾ ਹੈ, ਇਹ ਤੁਹਾਡੇ ਰਿਸ਼ਤੇ ਖਰਾਬ ਕਰ ਸਕਦਾ ਹੈ। ਤੁਹਾਡੀ ਤਨਖਾਹ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਘਟਦੇ ਜਾ ਰਹੇ ਹੋ, ਸਮਝੋ ਤੁਸੀਂ ਕਰਜ਼ ਦੇ ਜਾਲ ਵਿੱਚ ਫਸ ਗਏ ਹੋ। ਹੁਣ ਕਿਵੇਂ ਪਛਾਣੀਏ ਕਿ ਕਰਜ਼ ਲੈਣਾ ਚੰਗਾ ਹੈ ਜਾਂ ਮਾੜਾ? ਤਾਂ ਤੁਸੀਂ ਕਰਜ਼ ਲੈਣ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸਵਾਲ ਜ਼ਰੂਰ ਪੁੱਛੋ, ਨੰਬਰ 1, ਕੀ ਇਹ ਕਰਜ਼ ਜ਼ਰੂਰੀ ਹੈ ਜਾਂ ਸਿਰਫ ਖੁਆਇਸ਼? ਨੰਬਰ 2, ਕੀ ਮੈਂ ਇਸ ਨੂੰ ਸਮੇਂ ਤੇ ਉਤਾਰ ਸਕਦਾ ਹਾਂ? ਨੰਬਰ 3, ਕੀ ਇਹ ਕਰਜ਼ ਮੈਨੂੰ ਕੁਝ ਵਧਾ ਕੇ ਦੇਵੇਗਾ ਜਾਂ ਸਿਰਫ ਵਧੇਰੇ ਤਣਾਅ? ਨੰਬਰ 4, ਕੀ ਮੈਂ ਇਸ ਦੀ EMI ਸਮੇਂ ਸਿਰ ਭਰ ਸਕਦਾ ਹਾਂ? ਨੰਬਰ 5, ਕੀ ਇਹ ਕਰਜ਼ ਮੈਨੂੰ ਕੁਝ ਵਧਾ ਕੇ ਦੇਵੇਗਾ? ਨੰਬਰ 6, ਕੀ ਮੇਰੇ ਕੋਲ ਬੱਚਤ ਹੈ ਜਾਂ ਸਿਰਫ ਕਰਜ਼ ਹੀ ਕਰਜ਼? ਨੰਬਰ 7, ਕੀ ਇਹ ਕਰਜ਼ ਮੇਰੀ ਨੀਂਦ ਖਰਾਬ ਕਰੇਗਾ? ਜੇ ਇਹਨਾਂ ਵਿੱਚੋਂ ਜ਼ਿਆਦਾਤਰ ਸਵਾਲਾਂ ਦੇ ਉੱਤਰ ਨਹੀਂ ਆਉਂਦੇ, ਤਾਂ ਰੁਕੋ, ਸੋਚੋ ਅਤੇ ਕਰਜ਼ ਨਾ ਲਵੋ। ਜੇ ਉੱਤਰ ਹਾਂ ਵਿੱਚ ਹਨ, ਤਾਂ ਇਹ ਦੋਸਤ ਬਣ ਸਕਦਾ ਹੈ, ਨਹੀਂ ਤਾਂ ਇਹ ਤੁਹਾਡੀ ਜ਼ਿੰਦਗੀ ਨੂੰ ਚੁੱਪਚਾਪ ਖਾਣ ਵਾਲਾ ਦੁਸ਼ਮਣ ਬਣ ਜਾਵੇਗਾ। ਕਰਜ਼ ਤੋਂ ਬਚਣ ਦੇ ਲਈ ਕੀ ਕਰੀਏ? ਨੰਬਰ 1, ਆਪਣਾ ਖਰਚ ਆਪਣੀ ਆਮਦਨ ਅਨੁਸਾਰ ਰੱਖੋ। ਨੰਬਰ 2, ਥੋੜ੍ਹਾ ਥੋੜ੍ਹਾ ਬੱਚਤ ਰੋਜ਼ ਕਰਨਾ ਸ਼ੁਰੂ ਕਰੋ। ਨੰਬਰ 3, ਕਰਜ਼ ਲੈਣਾ ਪਿਛਲੇ ਵਿਕਲਪ ਵਜੋਂ ਰੱਖੋ। ਨੰਬਰ 4, Credit card ਦਾ ਬੇਵਜ੍ਹਾ ਵਰਤੋਂ ਨਾ ਕਰੋ। ਨੰਬਰ 5, ਦਿਖਾਵਾ ਛੱਡੋ, ਅਸਲੀਅਤ 'ਚ ਰਹੋ। ਨੰਬਰ 6, ਆਪਣੀ ਆਮਦਨ ਅਨੁਸਾਰ ਖਰਚ ਕਰੋ, ਖਰਚੇ ਤੇ ਕੰਟਰੋਲ ਕਰੋ। ਨੰਬਰ 7, EMI ਦੀ ਗਿਣਤੀ ਘਟਾਓ, ਦੋ ਤੋਂ ਵੱਧ ਕਰਜ਼ ਇੱਕ ਵਾਰ ਨਾ ਚਲਾਓ। ਨੰਬਰ 8, ਸੇਵਿੰਗ ਦੀ ਆਦਤ ਪਾਓ, ਹਰੇਕ ਮਹੀਨੇ 10% ਘੱਟ ਤੋਂ ਘੱਟ। ਨੰਬਰ 8, ਕਰਜ਼ ਲੈਣ ਤੋਂ ਪਹਿਲਾਂ ਯੋਜਨਾ ਬਣਾਓ। ਨੰਬਰ 9, ਕਿਸੇ ਵੀ ਨਵੀਂ ਲਗਜ਼ਰੀ ਤੋਂ ਪਹਿਲਾਂ ਇਹ ਸੋਚੋ ਕਿ ਇਹ ਲੋੜ ਹੈ ਜਾਂ ਲਾਲਚ। ਹੁਣ ਸਾਨੂੰ ਇਸ ਵੀਡੀਓ ਤੋਂ ਕੀ ਸਿੱਖਿਆ ਮਿਲਦੀ ਹੈ? ਕਰਜ਼ਾ ਨਾ ਚੰਗਾ ਹੈ, ਨਾ ਮਾੜਾ ਹੈ। ਇਹ ਸਿਰਫ ਇੱਕ ਸਾਧਨ ਹੈ ਤੁਹਾਡੇ ਹੱਥ ਵਿੱਚ। ਹੁਣ ਤੁਸੀਂ ਹੀ ਨਿਰਣੇ ਕਰੋ, ਇਹ ਤੁਹਾਡਾ ਦੋਸਤ ਬਣੇ ਜਾਂ ਤੁਹਾਡਾ ਦੁਸ਼ਮਣ। ਸਮਝਦਾਰੀ ਨਾਲ ਲਿਆ ਜਾਵੇ ਤਾਂ ਇਹ ਤੁਹਾਡੀ ਤਾਕਤ ਬਣ ਸਕਦਾ ਹੈ, ਪਰ ਜੇ ਇਹ ਨਿਯੰਤਰਣ ਤੋਂ ਬਾਹਰ ਹੋ ਜਾਵੇ ਤਾਂ ਇਹ ਤੁਹਾਡੀ ਆਜ਼ਾਦੀ, ਮਨ ਦੀ ਸ਼ਾਂਤੀ ਤੇ ਰਿਸ਼ਤਿਆਂ ਨੂੰ ਖਾ ਜਾਂਦਾ ਹੈ। ਇਸ ਲਈ ਕਰਜ਼ ਨੂੰ ਹਥਿਆਰ ਵਜੋਂ ਵਰਤੋ ਲੋੜ ਪਏ ਤੇ, ਪਰ ਕਦੇ ਵੀ ਉਸ ਦੇ ਗੁਲਾਮ ਨਾ ਬਣੋ। ਸੋਚ ਸਮਝ ਕੇ ਲਵੋ ਹਰੇਕ ਵਿੱਤੀ ਕਦਮ। ਤੁਹਾਡੀ ਸਲਾਹੀਅਤ ਤੁਹਾਡਾ ਭਵਿੱਖ ਤੈਅ ਕਰਦੀ ਹੈ। ਜੇ ਤੁਸੀਂ ਵੀ ਕਿਸੇ ਕਰਜ਼ ਦੀ ਚੱਕੀ ਵਿੱਚ ਪਿਸ ਰਹੇ ਹੋ ਤਾਂ ਕਮੈਂਟ ਕਰਕੇ ਦੱਸੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੀ ਵਾਰੀ ਮਿਲਦੇ ਹਾਂ ਇੱਕ ਹੋਰ ਜੀਵਨ ਬਦਲਣ ਵਾਲੇ ਵਿਚਾਰਾਂ ਨਾਲ। ਧੰਨਵਾਦ।